ਨੰਬਰ 1, ਕੰਘੀ ਕਰਨ ਤੋਂ ਬਾਅਦ ਵਾਲਾਂ ਨੂੰ ਕੰਘੀ ਵਿੱਚ ਛੱਡ ਦੇਣਾ। ਨੰਬਰ 2, ਤਾਲੇ ਨੂੰ ਦਰਵਾਜ਼ੇ ਨਾਲ ਬੇਵਜ੍ਹਾ ਲਟਕਾ ਰੱਖਣਾ। ਨੰਬਰ 3, ਪੁੱਠੇ ਕੱਪੜਿਆਂ ਨੂੰ ਫੋਲਡ ਕਰਕੇ ਰੱਖਣਾ। ਨੰਬਰ 4, ਸਵੇਰੇ ਉਂਗਲਾਂ ਨੂੰ ਝਟਕਣਾ। ਨੰਬਰ 5, ਸਾਧੂ ਸੰਤਾਂ ਨੂੰ ਖਾਲੀ ਹੱਥ ਵਾਪਸ ਕਰਨਾ। ਨੰਬਰ 6, ਫਰਿੱਜ ਦੀ ਬੋਤਲ ਨੂੰ ਮੂੰਹ ਲਾ ਕੇ ਪਾਣੀ ਪੀਣਾ। ਨੰਬਰ 7, ਪੂਜਾ ਦੀਆਂ ਵਸਤਾਂ ਨੂੰ ਜ਼ਮੀਨ 'ਤੇ ਰੱਖਣਾ। ਨੰਬਰ 8, ਲਗਾਤਾਰ ਬਾਥਰੂਮ ਵਾਲਾ ਨਲ ਟਪਕਦਾ ਰਹਿਣਾ। ਨੰਬਰ 9, ਘਰ ਪਾਲੀ ਮੱਛੀਆਂ ਦਾ ਮਰ ਜਾਣਾ। ਨੰਬਰ 10, ਦਫ਼ਤਰ ਤੋਂ ਆਉਣ ਤੋਂ ਬਾਅਦ ਮੋਟਰਸਾਈਕਲ ਦੀ ਚਾਬੀ ਨਾਲ ਹੀ ਛੱਡਣਾ। ਨੰਬਰ 11, ਹਰ ਰੋਜ਼ ਇਸ਼ਨਾਨ ਨਾ ਕਰਨਾ। ਨੰਬਰ 12, ਗੰਦੇ ਅਤੇ ਫਟੇ ਹੋਏ ਕੱਪੜੇ ਪਹਿਨਣਾ। ਨੰਬਰ 13, ਜਦੋਂ ਘਰ ਦੇ ਦਰਵਾਜ਼ੇ ਖੁੱਲ੍ਹੇ ਰੱਖਣੇ ਅਤੇ ਆਵਾਜ਼ ਆਉਣੀ। ਨੰਬਰ 14, ਘਰ ਵਿੱਚ ਬੰਦ ਘੜੀ ਰੱਖਣੀ। ਨੰਬਰ 15, ਸ਼ਾਮ ਦੇ ਸਮੇਂ ਵਿੱਚ ਸੌਣਾ। ਆਪਣੀ ਬਰਬਾਦੀ ਇਹਨਾਂ 6 ਕਾਰਨਾਂ ਕਰਕੇ ਹੁੰਦੀ ਹੈ: ਦਵਾਈਆਂ ਦੀ ਅਧਿਕ ਵਰਤੋਂ ਕਰਨਾ, ਬਹੁਤ ਘੱਟ ਜਾਂ ਬਹੁਤ ਜ਼ਿਆਦਾ ਸੌਣਾ, ਆਪਣੇ ਸਮਾਜਿਕ ਜੀਵਨ ਨੂੰ ਖਤਮ ਕਰਨਾ, ਮਤਲਬ ਇਕੱਠੇ ਰਹਿਣਾ, ਬਹੁਤ ਜ਼ਿਆਦਾ ਸੋਚ ਰੱਖਣਾ ਅਤੇ ਬਹੁਤ ਜ਼ਿਆਦਾ ਗੁੱਸਾ ਕਰਨਾ, ਉਹਨਾਂ ਲੋਕਾਂ ਨਾਲ ਦੋਸਤੀ ਰੱਖਣਾ ਜੋ ਹਮੇਸ਼ਾ ਉਦਾਸ ਅਤੇ ਅਸਫਲ ਰਹਿੰਦੇ ਹਨ। ਨੰਬਰ 6, ਆਦਤਾਂ ਜੋ ਵਿਅਕਤੀ ਦਾ ਦਿਮਾਗ ਖਰਾਬ ਕਰਦੀਆਂ ਹਨ। ਆਪਣਾ ਜ਼ਿਆਦਾਤਰ ਸਮਾਂ ਹਨੇਰੇ ਵਿੱਚ ਅਤੇ ਸਾਰਾ ਦਿਨ ਬੁਰੀਆਂ ਖਬਰਾਂ ਸੁਣਨਾ, ਬੇਮਤਲਬ ਹਰ ਸਮੇਂ ਤੋਂ ਖਾਣਾ, ਹਮੇਸ਼ਾ ਆਲਸ ਅਤੇ ਸੁਸਤੀ ਵਿੱਚ ਰਹਿਣਾ, ਪੂਰੀ ਤਰ੍ਹਾਂ ਲੋਕਾਂ ਨਾਲ ਮੇਲ ਮਿਲਾਪ ਬੰਦ ਕਰਨਾ ਅਤੇ ਉਹ ਕੰਮ ਕਰਨਾ ਜੋ ਤੁਹਾਡੇ ਵੱਸ ਦਾ ਨਾ ਹੋਵੇ, ਉਹ ਨਹੀਂ ਕਰਨਾ ਜੋ ਤੁਸੀਂ ਕਰ ਸਕਦੇ ਹੋ, ਉਹ ਕੰਮ ਦੇ ਪਿੱਛਾ ਛਡਾਉਣਾ। ਜੇ ਇਹ ਕਹਾਣੀ ਮੇਰੀ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।